ਨਾਲ ਹਾਲਾਤ ਬਣੇ ਹੋਏ ਨੇ, ਕਿੰਜ ਗੱਡੀ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਸ ਖਤਰਨਾਕ ਸਟੰਟਬਾਜ਼ੀ ਕੀਤੀ ਜਾ ਰਹੀ ਸੀ ਤਾਂ ਗੱਡੀ ਜਿਹੜੀ ਆ ਪਾਣੀ ਦੇ ਵਿੱਚ ਫਸ ਜਾਂਦੀ ਆ। ਪੁਲ ਤੋਂ ਹੇਠਾਂ ਆਫਰੋਡਿੰਗ ਤੇ ਜਿਹੜੀ ਆ ਗੱਡੀ ਚਲਾਈ ਜਾ ਰਹੀ ਸੀ, ਨੌਜਵਾਨਾਂ ਦੇ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ, ਜਿਸ ਦਾ ਖਮਿਆਜਾ ਇਹਨਾਂ ਨੌਜਵਾਨਾਂ ਨੂੰ ਬੁਰਾ ਭੁਗਤਣਾ ਪਿਆ। ਤਾਂ ਹੁਣ ਮੱਥੇ ਤੇ ਜ਼ਰੂਰ ਹੱਥ ਮਾਰਦੇ ਹੋਣਗੇ ਕਿ ਕਿੰਜ ਇਹ ਜਾਨ ਨੂੰ ਸਿਆਪਾ ਉਹਨਾਂ ਨੇ ਪਾ ਲਿਆ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ। ਪੁਲ ਦੇ ਹੇਠਾਂ ਪਾਣੀ ਦੇ ਵਿੱਚ ਇਹ ਗੱਡੀ ਫਸ ਜਾਂਦੀ ਹੈ, ਜਿਸ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ। ਵੀਡੀਓ ਤੁਹਾਡੇ ਨਾਲ ਹਿਮਾਚਲ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਸਾਧੂ ਪੁਲ ਦੇ ਹੇਠਾਂ ਇਹ ਵਾਕਿਆ ਵਾਪਰਿਆ। ਨੌਜਵਾਨ ਲਾਲ ਗੱਡੀ ਦੇ ਵਿੱਚ ਸਵਾਰ ਸੀ, ਆਫਰੋਡਿੰਗ ਤੇ ਗੱਡੀ ਚਲਾਈ ਜਾ ਰਹੀ ਸੀ ਤਾਂ ਇੰਨੇ ਦੇ ਵਿੱਚ ਪਾਣੀ ਸੀ, ਤਾਂ ਪਾਣੀ ਦੇ ਵਿੱਚ ਹੀ ਇਹ ਗੱਡੀ ਫਸ ਚੁੱਕੀ ਹੈ। ਤਾਂ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਕਿੰਜ ਗੱਡੀ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਸ ਖਤਰਨਾਕ ਸਟੰਟਬਾਜ਼ੀ ਕੀਤੀ ਜਾ ਰਹੀ ਸੀ ਤਾਂ ਗੱਡੀ ਜਿਹੜੀ ਆ ਪਾਣੀ ਦੇ ਵਿੱਚ ਫਸ ਜਾਂਦੀ ਆ। ਪੁਲ ਤੋਂ ਹੇਠਾਂ ਆਫਰੋਡਿੰਗ ਤੇ ਜਿਹੜੀ ਆ ਗੱਡੀ ਚਲਾਈ ਜਾ ਰਹੀ ਸੀ, ਨੌਜਵਾਨਾਂ ਦੇ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ, ਜਿਸ ਦਾ ਖਮਿਆਜਾ ਇਹਨਾਂ ਨੌਜਵਾਨਾਂ ਨੂੰ ਬੁਰਾ ਭੁਗਤਣਾ ਪਿਆ। ਤਾਂ ਹੁਣ ਮੱਥੇ ਤੇ ਜ਼ਰੂਰ ਹੱਥ ਮਾਰਦੇ ਹੋਣਗੇ ਕਿ ਕਿੰਜ ਇਹ ਜਾਨ ਨੂੰ ਸਿਆਪਾ ਉਹਨਾਂ ਨੇ ਪਾ ਲਿਆ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ। ਪੁਲ ਦੇ ਹੇਠਾਂ ਪਾਣੀ ਦੇ ਵਿੱਚ ਇਹ ਗੱਡੀ ਫਸ ਜਾਂਦੀ ਹੈ, ਜਿਸ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ। ਵੀਡੀਓ ਤੁਹਾਡੇ ਨਾਲ ਹਿਮਾਚਲ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਸਾਧੂ ਪੁਲ ਦੇ ਹੇਠਾਂ ਇਹ ਵਾਕਿਆ ਵਾਪਰਿਆ। ਨੌਜਵਾਨ ਲਾਲ ਗੱਡੀ ਦੇ ਵਿੱਚ ਸਵਾਰ ਸੀ, ਆਫਰੋਡਿੰਗ ਤੇ ਗੱਡੀ ਚਲਾਈ ਜਾ ਰਹੀ ਸੀ ਤਾਂ ਇੰਨੇ ਦੇ ਵਿੱਚ ਪਾਣੀ ਸੀ, ਤਾਂ ਪਾਣੀ ਦੇ ਵਿੱਚ ਹੀ ਇਹ ਗੱਡੀ ਫਸ ਚੁੱਕੀ ਹੈ। ਤਾਂ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਕਿੰਜ ਗੱਡੀ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਸ ਖਤਰਨਾਕ ਸਟੰਟਬਾਜ਼ੀ ਕੀਤੀ ਜਾ ਰਹੀ ਸੀ ਤਾਂ ਗੱਡੀ ਜਿਹੜੀ ਆ ਪਾਣੀ ਦੇ ਵਿੱਚ ਫਸ ਜਾਂਦੀ ਆ। ਪੁਲ ਤੋਂ ਹੇਠਾਂ ਆਫਰੋਡਿੰਗ ਤੇ ਜਿਹੜੀ ਆ ਗੱਡੀ ਚਲਾਈ ਜਾ ਰਹੀ ਸੀ, ਨੌਜਵਾਨਾਂ ਦੇ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ, ਜਿਸ ਦਾ ਖਮਿਆਜਾ ਇਹਨਾਂ ਨੌਜਵਾਨਾਂ ਨੂੰ ਬੁਰਾ ਭੁਗਤਣਾ ਪਿਆ। ਤਾਂ ਹੁਣ ਮੱਥੇ ਤੇ ਜ਼ਰੂਰ ਹੱਥ ਮਾਰਦੇ ਹੋਣਗੇ ਕਿ ਕਿੰਜ ਇਹ ਜਾਨ ਨੂੰ ਸਿਆਪਾ ਉਹਨਾਂ ਨੇ ਪਾ ਲਿਆ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ। ਪੁਲ ਦੇ ਹੇਠਾਂ ਪਾਣੀ ਦੇ ਵਿੱਚ ਇਹ ਗੱਡੀ ਫਸ ਜਾਂਦੀ ਹੈ, ਜਿਸ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ। ਵੀਡੀਓ ਤੁਹਾਡੇ ਨਾਲ ਹਿਮਾਚਲ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਸਾਧੂ ਪੁਲ ਦੇ ਹੇਠਾਂ ਇਹ ਵਾਕਿਆ ਵਾਪਰਿਆ। ਨੌਜਵਾਨ ਲਾਲ ਗੱਡੀ ਦੇ ਵਿੱਚ ਸਵਾਰ ਸੀ, ਆਫਰੋਡਿੰਗ ਤੇ ਗੱਡੀ ਚਲਾਈ ਜਾ ਰਹੀ ਸੀ, ਤਾਂ ਇੰਨੇ ਦੇ ਵਿੱਚ ਪਾਣੀ ਸੀ, ਤਾਂ ਪਾਣੀ ਦੇ ਵਿੱਚ ਹੀ ਇਹ ਗੱਡੀ ਫਸ ਚੁੱਕੀ ਹੈ। ਤਾਂ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਕਿੰਜ ਗੱਡੀ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਖ.ਤਰ.ਨਾਕ ਸਟੰਟਬਾਜ਼ੀ ਕੀਤੀ ਜਾ ਰਹੀ ਸੀ, ਤਾਂ ਗੱਡੀ ਜਿਹੜੀ ਆ ਪਾਣੀ ਦੇ ਵਿੱਚ ਫਸ ਜਾਂਦੀ ਆ। ਪੁਲ ਤੋਂ ਹੇਠਾਂ ਆਫਰੋਡਿੰਗ ਤੇ ਜਿਹੜੀ ਆ ਗੱਡੀ ਚਲਾਈ ਜਾ ਰਹੀ ਸੀ, ਨੌਜਵਾਨਾਂ ਦੇ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ, ਜਿਸ ਦਾ ਖਮਿਆਜਾ ਇਹਨਾਂ ਨੌਜਵਾਨਾਂ ਨੂੰ ਬੁਰਾ ਭੁਗਤਣਾ ਪਿਆ। ਤਾਂ ਹੁਣ ਮੱਥੇ ਤੇ ਜ਼ਰੂਰ ਹੱਥ ਮਾਰਦੇ ਹੋਣਗੇ ਕਿ ਕਿੰਜ ਇਹ ਜਾਨ ਨੂੰ ਸਿਆਪਾ ਉਹਨਾਂ ਨੇ ਪਾ ਲਿਆ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ। ਪੁਲ ਦੇ ਹੇਠਾਂ ਪਾਣੀ ਦੇ ਵਿੱਚ ਇਹ ਗੱਡੀ ਫਸ ਜਾਂਦੀ ਹੈ, ਜਿਸ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ। ਵੀਡੀਓ ਤੁਹਾਡੇ ਨਾਲ ਹਿਮਾਚਲ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਸਾਧੂ ਪੁਲ ਦੇ ਹੇਠਾਂ ਇਹ ਵਾਕਿਆ ਵਾਪਰਿਆ। ਨੌਜਵਾਨ ਲਾਲ ਗੱਡੀ ਦੇ ਵਿੱਚ ਸਵਾਰ ਸੀ, ਆਫਰੋਡਿੰਗ ਤੇ ਗੱਡੀ ਚਲਾਈ ਜਾ ਰਹੀ ਸੀ, ਤਾਂ ਇੰਨੇ ਦੇ ਵਿੱਚ ਪਾਣੀ ਸੀ, ਤਾਂ ਪਾਣੀ ਦੇ ਵਿੱਚ ਹੀ ਇਹ ਗੱਡੀ ਫਸ ਚੁੱਕੀ ਹੈ। ਤਾਂ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਕਿੰਜ ਗੱਡੀ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਖ.ਤਰ.ਨਾਕ ਸਟੰਟਬਾਜ਼ੀ ਕੀਤੀ ਜਾ ਰਹੀ ਸੀ, ਤਾਂ ਗੱਡੀ ਜਿਹੜੀ ਆ ਪਾਣੀ ਦੇ ਵਿੱਚ ਫਸ ਜਾਂਦੀ ਆ। ਪੁਲ ਤੋਂ ਹੇਠਾਂ ਆਫਰੋਡਿੰਗ ਤੇ ਜਿਹੜੀ ਆ ਗੱਡੀ ਚਲਾਈ ਜਾ ਰਹੀ ਸੀ, ਨੌਜਵਾਨਾਂ ਦੇ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ, ਜਿਸ ਦਾ ਖਮਿਆਜਾ ਇਹਨਾਂ ਨੌਜਵਾਨਾਂ ਨੂੰ ਬੁਰਾ ਭੁਗਤਣਾ ਪਿਆ। ਤਾਂ ਹੁਣ ਮੱਥੇ ਤੇ ਜ਼ਰੂਰ ਹੱਥ ਮਾਰਦੇ ਹੋਣਗੇ ਕਿ ਕਿੰਜ ਇਹ ਜਾਨ ਨੂੰ ਸਿਆਪਾ ਉਹਨਾਂ ਨੇ ਪਾ ਲਿਆ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ। ਪੁਲ ਦੇ ਹੇਠਾਂ ਪਾਣੀ ਦੇ ਵਿੱਚ ਇਹ ਗੱਡੀ ਫਸ ਜਾਂਦੀ ਹੈ, ਜਿਸ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ। ਵੀਡੀਓ ਤੁਹਾਡੇ ਨਾਲ ਹਿਮਾਚਲ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਸਾਧੂ ਪੁਲ ਦੇ ਹੇਠਾਂ ਇਹ ਵਾਕਿਆ ਵਾਪਰਿਆ। ਨੌਜਵਾਨ ਲਾਲ ਗੱਡੀ ਦੇ ਵਿੱਚ ਸਵਾਰ ਸੀ, ਆਫਰੋਡਿੰਗ ਤੇ ਗੱਡੀ ਚਲਾਈ ਜਾ ਰਹੀ ਸੀ, ਤਾਂ ਇੰਨੇ ਦੇ ਵਿੱਚ ਪਾਣੀ ਸੀ, ਤਾਂ ਪਾਣੀ ਦੇ ਵਿੱਚ ਹੀ ਇਹ ਗੱਡੀ ਫਸ ਚੁੱਕੀ ਹੈ। ਤਾਂ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਕਿੰਜ ਗੱਡੀ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਖ.ਤਰ.ਨਾਕ ਸਟੰਟਬਾਜ਼ੀ ਕੀਤੀ ਜਾ ਰਹੀ ਸੀ, ਤਾਂ ਗੱਡੀ ਜਿਹੜੀ ਆ ਪਾਣੀ ਦੇ ਵਿੱਚ ਫਸ ਜਾਂਦੀ ਆ। ਪੁਲ ਤੋਂ ਹੇਠਾਂ ਆਫਰੋਡਿੰਗ ਤੇ ਜਿਹੜੀ ਆ ਗੱਡੀ ਚਲਾਈ ਜਾ ਰਹੀ ਸੀ, ਨੌਜਵਾਨਾਂ ਦੇ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ, ਜਿਸ ਦਾ ਖਮਿਆਜਾ ਇਹਨਾਂ ਨੌਜਵਾਨਾਂ ਨੂੰ ਬੁਰਾ ਭੁਗਤਣਾ ਪਿਆ। ਤਾਂ ਹੁਣ ਮੱਥੇ ਤੇ ਜ਼ਰੂਰ ਹੱਥ ਮਾਰਦੇ ਹੋਣਗੇ ਕਿ ਕਿੰਜ ਇਹ ਜਾਨ ਨੂੰ ਸਿਆਪਾ ਉਹਨਾਂ ਨੇ ਪਾ ਲਿਆ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ। ਪੁਲ ਦੇ ਹੇਠਾਂ ਪਾਣੀ ਦੇ ਵਿੱਚ ਇਹ ਗੱਡੀ ਫਸ ਜਾਂਦੀ ਹੈ, ਜਿਸ ਨੂੰ ਬਾਹਰ ਕੱਢਣ ਦੀ ਜੱਦੋ-ਜਹਿਦ ਕੀਤੀ ਜਾ ਰਹੀ ਹੈ। ਵੀਡੀਓ ਤੁਹਾਡੇ ਨਾਲ ਹਿਮਾਚਲ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਸਾਧੂ ਪੁਲ ਦੇ ਹੇਠਾਂ ਇਹ ਵਾਕਿਆ ਵਾਪਰਿਆ। ਨੌਜਵਾਨ ਲਾਲ ਗੱਡੀ ਦੇ ਵਿੱਚ ਸਵਾਰ ਸੀ, ਆਫਰੋਡਿੰਗ ਤੇ ਗੱਡੀ ਚਲਾਈ ਜਾ ਰਹੀ ਸੀ, ਤਾਂ ਇੰਨੇ ਦੇ ਵਿੱਚ ਪਾਣੀ ਸੀ, ਤਾਂ ਪਾਣੀ ਦੇ ਵਿੱਚ ਹੀ ਇਹ ਗੱਡੀ ਫਸ ਚੁੱਕੀ ਹੈ। ਤਾਂ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਕਿੰਜ ਗੱਡੀ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਖਤਰਨਾਕ ਸਟੰਟਬਾਜ਼ੀ ਕੀਤੀ ਜਾ ਰਹੀ ਸੀ, ਤਾਂ ਗੱਡੀ ਜਿਹੜੀ ਆ ਪਾਣੀ ਦੇ ਵਿੱਚ ਫਸ ਜਾਂਦੀ ਆ। ਪੁਲ ਤੋਂ ਹੇਠਾਂ ਆਫਰੋਡਿੰਗ ਤੇ ਜਿਹੜੀ ਆ ਗੱਡੀ ਚਲਾਈ ਜਾ ਰਹੀ ਸੀ, ਨੌਜਵਾਨਾਂ ਦੇ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ, ਜਿਸ ਦਾ ਖਮਿਆਜਾ ਇਹਨਾਂ ਨੌਜਵਾਨਾਂ ਨੂੰ ਬੁਰਾ ਭੁਗਤਣਾ ਪਿਆ। ਤਾਂ ਹੁਣ ਮੱਥੇ ਤੇ ਜ਼ਰੂਰ ਹੱਥ ਮਾਰਦੇ ਹੋਣਗੇ ਕਿ ਕਿੰਜ ਇਹ ਜਾਨ ਨੂੰ ਸਿਆਪਾ ਉਹਨਾਂ ਨੇ ਪਾ ਲਿਆ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ। ਪੁਲ ਦੇ ਹੇਠਾਂ ਪਾਣੀ ਦੇ ਵਿੱਚ ਇਹ ਗੱਡੀ ਫਸ ਜਾਂਦੀ ਹੈ, ਜਿਸ ਨੂੰ ਬਾਹਰ ਕੱਢਣ ਦੀ ਜੱਦੋ-ਜਹਿਦ ਕੀਤੀ ਜਾ ਰਹੀ ਹੈ। ਵੀਡੀਓ ਤੁਹਾਡੇ ਨਾਲ ਹਿਮਾਚਲ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਸਾਧੂ ਪੁਲ ਦੇ ਹੇਠਾਂ ਇਹ ਵਾਕਿਆ ਵਾਪਰਿਆ। ਨੌਜਵਾਨ ਲਾਲ ਗੱਡੀ ਦੇ ਵਿੱਚ ਸਵਾਰ ਸੀ, ਆਫਰੋਡਿੰਗ ਤੇ ਗੱਡੀ ਚਲਾਈ ਜਾ ਰਹੀ ਸੀ, ਤਾਂ ਇੰਨੇ ਦੇ ਵਿੱਚ ਪਾਣੀ ਸੀ, ਤਾਂ ਪਾਣੀ ਦੇ ਵਿੱਚ ਹੀ ਇਹ ਗੱਡੀ ਫਸ ਚੁੱਕੀ ਹੈ। ਤਾਂ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਕਿੰਜ ਗੱਡੀ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਖਤਰਨਾਕ ਸਟੰਟਬਾਜ਼ੀ ਕੀਤੀ ਜਾ ਰਹੀ ਸੀ, ਤਾਂ ਗੱਡੀ ਜਿਹੜੀ ਆ ਪਾਣੀ ਦੇ ਵਿੱਚ ਫਸ ਜਾਂਦੀ ਆ। ਪੁਲ ਤੋਂ ਹੇਠਾਂ ਆਫਰੋਡਿੰਗ ਤੇ ਜਿਹੜੀ ਆ ਗੱਡੀ ਚਲਾਈ ਜਾ ਰਹੀ ਸੀ, ਨੌਜਵਾਨਾਂ ਦੇ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ, ਜਿਸ ਦਾ ਖਮਿਆਜਾ ਇਹਨਾਂ ਨੌਜਵਾਨਾਂ ਨੂੰ ਬੁਰਾ ਭੁਗਤਣਾ ਪਿਆ। ਤਾਂ ਹੁਣ ਮੱਥੇ ਤੇ ਜ਼ਰੂਰ ਹੱਥ ਮਾਰਦੇ ਹੋਣਗੇ ਕਿ ਕਿੰਜ ਇਹ ਜਾਨ ਨੂੰ ਸਿਆਪਾ ਉਹਨਾਂ ਨੇ ਪਾ ਲਿਆ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ। ਪੁਲ ਦੇ ਹੇਠਾਂ ਪਾਣੀ ਦੇ ਵਿੱਚ ਇਹ ਗੱਡੀ ਫਸ ਜਾਂਦੀ ਹੈ, ਜਿਸ ਨੂੰ ਬਾਹਰ ਕੱਢਣ ਦੀ ਜੱਦੋ-ਜਹਿਦ ਕੀਤੀ ਜਾ ਰਹੀ ਹੈ। ਵੀਡੀਓ ਤੁਹਾਡੇ ਨਾਲ ਹਿਮਾਚਲ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਸਾਧੂ ਪੁਲ ਦੇ ਹੇਠਾਂ ਇਹ ਵਾਕਿਆ ਵਾਪਰਿਆ। ਨੌਜਵਾਨ ਲਾਲ ਗੱਡੀ ਦੇ ਵਿੱਚ ਸਵਾਰ ਸੀ, ਆਫਰੋਡਿੰਗ ਤੇ ਗੱਡੀ ਚਲਾਈ ਜਾ ਰਹੀ ਸੀ, ਤਾਂ ਇੰਨੇ ਦੇ ਵਿੱਚ ਪਾਣੀ ਸੀ, ਤਾਂ ਪਾਣੀ ਦੇ ਵਿੱਚ ਹੀ ਇਹ ਗੱਡੀ ਫਸ ਚੁੱਕੀ ਹੈ। ਤਾਂ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਕਿੰਜ ਗੱਡੀ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਖ.ਤਰ.ਨਾਕ ਸਟੰਟਬਾਜ਼ੀ ਕੀਤੀ ਜਾ ਰਹੀ ਸੀ ਤਾਂ ਗੱਡੀ ਜਿਹੜੀ ਆ ਪਾਣੀ ਦੇ ਵਿੱਚ ਫਸ ਜਾਂਦੀ ਆ। ਪੁਲ ਤੋਂ ਹੇਠਾਂ ਆਫ-ਰੋਡਿੰਗ ਤੇ ਜਿਹੜੀ ਆ ਗੱਡੀ ਚਲਾਈ ਜਾ ਰਹੀ ਸੀ, ਨੌਜਵਾਨਾਂ ਦੇ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ, ਜਿਸ ਦਾ ਖਮਿਆਜਾ ਇਹਨਾਂ ਨੌਜਵਾਨਾਂ ਨੂੰ ਬੁਰਾ ਭੁਗਤਣਾ ਪਿਆ। ਤਾਂ ਹੁਣ ਮੱਥੇ ਤੇ ਜ਼ਰੂਰ ਹੱਥ ਮਾਰਦੇ ਹੋਣਗੇ ਕਿ ਕਿੰਜ ਇਹ ਜਾਨ ਨੂੰ ਸਿਆਪਾ ਉਹਨਾਂ ਨੇ ਪਾ ਲਿਆ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ। ਪੁਲ ਦੇ ਹੇਠਾਂ ਪਾਣੀ ਦੇ ਵਿੱਚ ਇਹ ਗੱਡੀ ਫਸ ਜਾਂਦੀ ਹੈ, ਜਿਸ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ। ਵੀਡੀਓ ਤੁਹਾਡੇ ਨਾਲ ਹਿਮਾਚਲ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਸਾਧੂ ਪੁਲ ਦੇ ਹੇਠਾਂ ਇਹ ਵਾਕਿਆ ਵਾਪਰਿਆ। ਨੌਜਵਾਨ ਲਾਲ ਗੱਡੀ ਦੇ ਵਿੱਚ ਸਵਾਰ ਸੀ, ਆਫਰੋਡਿੰਗ ਤੇ ਗੱਡੀ ਚਲਾਈ ਜਾ ਰਹੀ ਸੀ ਤਾਂ ਇੰਨੇ ਦੇ ਵਿੱਚ ਪਾਣੀ ਸੀ, ਤਾਂ ਪਾਣੀ ਦੇ ਵਿੱਚ ਹੀ ਇਹ ਗੱਡੀ ਫਸ ਚੁੱਕੀ ਹੈ। ਤਾਂ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਕਿੰਜ ਗੱਡੀ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਖ.ਤਰ.ਨਾਕ ਸਟੰਟਬਾਜ਼ੀ ਕੀਤੀ ਜਾ ਰਹੀ ਸੀ ਤਾਂ ਗੱਡੀ ਜਿਹੜੀ ਆ ਪਾਣੀ ਦੇ ਵਿੱਚ ਫਸ ਜਾਂਦੀ ਆ। ਪੁਲ ਤੋਂ ਹੇਠਾਂ ਆਫ-ਰੋਡਿੰਗ ਤੇ ਜਿਹੜੀ ਆ ਗੱਡੀ ਚਲਾਈ ਜਾ ਰਹੀ ਸੀ, ਨੌਜਵਾਨਾਂ ਦੇ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ, ਜਿਸ ਦਾ ਖਮਿਆਜਾ ਇਹਨਾਂ ਨੌਜਵਾਨਾਂ ਨੂੰ ਬੁਰਾ ਭੁਗਤਣਾ ਪਿਆ। ਤਾਂ ਹੁਣ ਮੱਥੇ ਤੇ ਜ਼ਰੂਰ ਹੱਥ ਮਾਰਦੇ ਹੋਣਗੇ ਕਿ ਕਿੰਜ ਇਹ ਜਾਨ ਨੂੰ ਸਿਆਪਾ ਉਹਨਾਂ ਨੇ ਪਾ ਲਿਆ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ। ਪੁਲ ਦੇ ਹੇਠਾਂ ਪਾਣੀ ਦੇ ਵਿੱਚ ਇਹ ਗੱਡੀ ਫਸ ਜਾਂਦੀ ਹੈ, ਜਿਸ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ। ਵੀਡੀਓ ਤੁਹਾਡੇ ਨਾਲ ਹਿਮਾਚਲ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਸਾਧੂ ਪੁਲ ਦੇ ਹੇਠਾਂ ਇਹ ਵਾਕਿਆ ਵਾਪਰਿਆ। ਨੌਜਵਾਨ ਲਾਲ ਗੱਡੀ ਦੇ ਵਿੱਚ ਸਵਾਰ ਸੀ, ਆਫਰੋਡਿੰਗ ਤੇ ਗੱਡੀ ਚਲਾਈ ਜਾ ਰਹੀ ਸੀ ਤਾਂ ਇੰਨੇ ਦੇ ਵਿੱਚ ਪਾਣੀ ਸੀ, ਤਾਂ ਪਾਣੀ ਦੇ ਵਿੱਚ ਹੀ ਇਹ ਗੱਡੀ ਫਸ ਚੁੱਕੀ ਹੈ। ਤਾਂ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਕਿੰਜ ਗੱਡੀ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਖ.ਤਰ.ਨਾਕ ਸਟੰਟਬਾਜ਼ੀ ਕੀਤੀ ਜਾ ਰਹੀ ਸੀ ਤਾਂ ਗੱਡੀ ਜਿਹੜੀ ਆ ਪਾਣੀ ਦੇ ਵਿੱਚ ਫਸ ਜਾਂਦੀ ਆ। ਪੁਲ ਤੋਂ ਹੇਠਾਂ ਆਫ-ਰੋਡਿੰਗ ਤੇ ਜਿਹੜੀ ਆ ਗੱਡੀ ਚਲਾਈ ਜਾ ਰਹੀ ਸੀ, ਨੌਜਵਾਨਾਂ ਦੇ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ, ਜਿਸ ਦਾ ਖਮਿਆਜਾ ਇਹਨਾਂ ਨੌਜਵਾਨਾਂ ਨੂੰ ਬੁਰਾ ਭੁਗਤਣਾ ਪਿਆ। ਤਾਂ ਹੁਣ ਮੱਥੇ ਤੇ ਜ਼ਰੂਰ ਹੱਥ ਮਾਰਦੇ ਹੋਣਗੇ ਕਿ ਕਿੰਜ ਇਹ ਜਾਨ ਨੂੰ ਸਿਆਪਾ ਉਹਨਾਂ ਨੇ ਪਾ ਲਿਆ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ। ਪੁਲ ਦੇ ਹੇਠਾਂ ਪਾਣੀ ਦੇ ਵਿੱਚ ਇਹ ਗੱਡੀ ਫਸ ਜਾਂਦੀ ਹੈ, ਜਿਸ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ। ਵੀਡੀਓ ਤੁਹਾਡੇ ਨਾਲ ਹਿਮਾਚਲ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਸਾਧੂ ਪੁਲ ਦੇ ਹੇਠਾਂ ਇਹ ਵਾਕਿਆ ਵਾਪਰਿਆ। ਨੌਜਵਾਨ ਲਾਲ ਗੱਡੀ ਦੇ ਵਿੱਚ ਸਵਾਰ ਸੀ, ਆਫਰੋਡਿੰਗ ਤੇ ਗੱਡੀ ਚਲਾਈ ਜਾ ਰਹੀ ਸੀ ਤਾਂ ਇੰਨੇ ਦੇ ਵਿੱਚ ਪਾਣੀ ਸੀ, ਤਾਂ ਪਾਣੀ ਦੇ ਵਿੱਚ ਹੀ ਇਹ ਗੱਡੀ ਫਸ ਚੁੱਕੀ ਹੈ। ਤਾਂ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਕਿੰਜ ਗੱਡੀ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਖ.ਤਰ.ਨਾਕ ਸਟੰਟਬਾਜ਼ੀ ਕੀਤੀ ਜਾ ਰਹੀ ਸੀ ਤਾਂ ਗੱਡੀ ਜਿਹੜੀ ਆ ਪਾਣੀ ਦੇ ਵਿੱਚ ਫਸ ਜਾਂਦੀ ਆ। ਪੁਲ ਤੋਂ ਹੇਠਾਂ ਆਫਰੋਡਿੰਗ ਤੇ ਜਿਹੜੀ ਆ ਗੱਡੀ ਚਲਾਈ ਜਾ ਰਹੀ ਸੀ, ਨੌਜਵਾਨਾਂ ਦੇ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ, ਜਿਸ ਦਾ ਖਮਿਆਜਾ ਇਹਨਾਂ ਨੌਜਵਾਨਾਂ ਨੂੰ ਬੁਰਾ ਭੁਗਤਣਾ ਪਿਆ। ਤਾਂ ਹੁਣ ਮੱਥੇ ਤੇ ਜ਼ਰੂਰ ਹੱਥ ਮਾਰਦੇ ਹੋਣਗੇ ਕਿ ਕਿੰਜ ਇਹ ਜਾਨ ਨੂੰ ਸਿਆਪਾ ਉਹਨਾਂ ਨੇ ਪਾ ਲਿਆ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ। ਪੁਲ ਦੇ ਹੇਠਾਂ ਪਾਣੀ ਦੇ ਵਿੱਚ ਇਹ ਗੱਡੀ ਫਸ ਜਾਂਦੀ ਹੈ, ਜਿਸ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ। ਵੀਡੀਓ ਤੁਹਾਡੇ ਨਾਲ ਹਿਮਾਚਲ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਸਾਧੂ ਪੁਲ ਦੇ ਹੇਠਾਂ ਇਹ ਵਾਕਿਆ ਵਾਪਰਿਆ। ਨੌਜਵਾਨ ਲਾਲ ਗੱਡੀ ਦੇ ਵਿੱਚ ਸਵਾਰ ਸੀ, ਆਫਰੋਡਿੰਗ ਤੇ ਗੱਡੀ ਚਲਾਈ ਜਾ ਰਹੀ ਸੀ ਤਾਂ ਇੰਨੇ ਦੇ ਵਿੱਚ ਪਾਣੀ ਸੀ, ਤਾਂ ਪਾਣੀ ਦੇ ਵਿੱਚ ਹੀ ਇਹ ਗੱਡੀ ਫਸ ਚੁੱਕੀ ਹੈ। ਤਾਂ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਕਿੰਜ ਗੱਡੀ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਖ.ਤਰ.ਨਾਕ ਸਟੰਟਬਾਜ਼ੀ ਕੀਤੀ ਜਾ ਰਹੀ ਸੀ ਤਾਂ ਗੱਡੀ ਜਿਹੜੀ ਆ ਪਾਣੀ ਦੇ ਵਿੱਚ ਫਸ ਜਾਂਦੀ ਆ। ਪੁਲ ਤੋਂ ਹੇਠਾਂ ਆਫਰੋਡਿੰਗ ਤੇ ਜਿਹੜੀ ਆ ਗੱਡੀ ਚਲਾਈ ਜਾ ਰਹੀ ਸੀ, ਨੌਜਵਾਨਾਂ ਦੇ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ, ਜਿਸ ਦਾ ਖਮਿਆਜਾ ਇਹਨਾਂ ਨੌਜਵਾਨਾਂ ਨੂੰ ਬੁਰਾ ਭੁਗਤਣਾ ਪਿਆ। ਤਾਂ ਹੁਣ ਮੱਥੇ ਤੇ ਜ਼ਰੂਰ ਹੱਥ ਮਾਰਦੇ ਹੋਣਗੇ ਕਿ ਕਿੰਜ ਇਹ ਜਾਨ ਨੂੰ ਸਿਆਪਾ ਉਹਨਾਂ ਨੇ ਪਾ ਲਿਆ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ। ਪੁਲ ਦੇ ਹੇਠਾਂ ਪਾਣੀ ਦੇ ਵਿੱਚ ਇਹ ਗੱਡੀ ਫਸ ਜਾਂਦੀ ਹੈ, ਜਿਸ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ। ਵੀਡੀਓ ਤੁਹਾਡੇ ਨਾਲ ਹਿਮਾਚਲ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਸਾਧੂ ਪੁਲ ਦੇ ਹੇਠਾਂ ਇਹ ਵਾਕਿਆ ਵਾਪਰਿਆ। ਨੌਜਵਾਨ ਲਾਲ ਗੱਡੀ ਦੇ ਵਿੱਚ ਸਵਾਰ ਸੀ, ਆਫਰੋਡਿੰਗ ਤੇ ਗੱਡੀ ਚਲਾਈ ਜਾ ਰਹੀ ਸੀ ਤਾਂ ਇੰਨੇ ਦੇ ਵਿੱਚ ਪਾਣੀ ਸੀ, ਤਾਂ ਪਾਣੀ ਦੇ ਵਿੱਚ ਹੀ ਇਹ ਗੱਡੀ ਫਸ ਚੁੱਕੀ ਹੈ। ਤਾਂ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਕਿੰਜ ਗੱਡੀ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਖ.ਤਰ.ਨਾਕ ਸਟੰਟਬਾਜ਼ੀ ਕੀਤੀ ਜਾ ਰਹੀ ਸੀ ਤਾਂ ਗੱਡੀ ਜਿਹੜੀ ਆ ਪਾਣੀ ਦੇ ਵਿੱਚ ਫਸ ਜਾਂਦੀ ਆ। ਪੁਲ ਤੋਂ ਹੇਠਾਂ ਆਫਰੋਡਿੰਗ ਤੇ ਜਿਹੜੀ ਆ ਗੱਡੀ ਚਲਾਈ ਜਾ ਰਹੀ ਸੀ, ਨੌਜਵਾਨਾਂ ਦੇ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ, ਜਿਸ ਦਾ ਖਮਿਆਜਾ ਇਹਨਾਂ ਨੌਜਵਾਨਾਂ ਨੂੰ ਬੁਰਾ ਭੁਗਤਣਾ ਪਿਆ। ਤਾਂ ਹੁਣ ਮੱਥੇ ਤੇ ਜ਼ਰੂਰ ਹੱਥ ਮਾਰਦੇ ਹੋਣਗੇ ਕਿ ਕਿੰਜ ਇਹ ਜਾਨ ਨੂੰ ਸਿਆਪਾ ਉਹਨਾਂ ਨੇ ਪਾ ਲਿਆ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ। ਪੁਲ ਦੇ ਹੇਠਾਂ ਪਾਣੀ ਦੇ ਵਿੱਚ ਇਹ ਗੱਡੀ ਫਸ ਜਾਂਦੀ ਹੈ, ਜਿਸ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ। ਵੀਡੀਓ ਤੁਹਾਡੇ ਨਾਲ ਹਿਮਾਚਲ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਸਾਧੂ ਪੁਲ ਦੇ ਹੇਠਾਂ ਇਹ ਵਾਕਿਆ ਵਾਪਰਿਆ। ਨੌਜਵਾਨ ਲਾਲ ਗੱਡੀ ਦੇ ਵਿੱਚ ਸਵਾਰ ਸੀ, ਆਫਰੋਡਿੰਗ ਤੇ ਗੱਡੀ ਚਲਾਈ ਜਾ ਰਹੀ ਸੀ ਤਾਂ ਇੰਨੇ ਦੇ ਵਿੱਚ ਪਾਣੀ ਸੀ, ਤਾਂ ਪਾਣੀ ਦੇ ਵਿੱਚ ਹੀ ਇਹ ਗੱਡੀ ਫਸ ਚੁੱਕੀ ਹੈ। ਤਾਂ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਕਿੰਜ ਗੱਡੀ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਖ.ਤਰ.ਨਾਕ ਸਟੰਟਬਾਜ਼ੀ ਕੀਤੀ ਜਾ ਰਹੀ ਸੀ ਤਾਂ ਗੱਡੀ ਜਿਹੜੀ ਆ ਪਾਣੀ ਦੇ ਵਿੱਚ ਫਸ ਜਾਂਦੀ ਆ। ਪੁਲ ਤੋਂ ਹੇਠਾਂ ਆਫ-ਰੋਡਿੰਗ ਤੇ ਜਿਹੜੀ ਆ ਗੱਡੀ ਚਲਾਈ ਜਾ ਰਹੀ ਸੀ, ਨੌਜਵਾਨਾਂ ਦੇ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ, ਜਿਸ ਦਾ ਖਮਿਆਜਾ ਇਹਨਾਂ ਨੌਜਵਾਨਾਂ ਨੂੰ ਬੁਰਾ ਭੁਗਤਣਾ ਪਿਆ। ਤਾਂ ਹੁਣ ਮੱਥੇ ਤੇ ਜ਼ਰੂਰ ਹੱਥ ਮਾਰਦੇ ਹੋਣਗੇ ਕਿ ਕਿੰਜ ਇਹ ਜਾਨ ਨੂੰ ਸਿਆਪਾ ਉਹਨਾਂ ਨੇ ਪਾ ਲਿਆ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ। ਪੁਲ ਦੇ ਹੇਠਾਂ ਪਾਣੀ ਦੇ ਵਿੱਚ ਇਹ ਗੱਡੀ ਫਸ ਜਾਂਦੀ ਹੈ, ਜਿਸ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ। ਵੀਡੀਓ ਤੁਹਾਡੇ ਨਾਲ ਹਿਮਾਚਲ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਸਾਧੂ ਪੁਲ ਦੇ ਹੇਠਾਂ ਇਹ ਵਾਕਿਆ ਵਾਪਰਿਆ। ਨੌਜਵਾਨ ਲਾਲ ਗੱਡੀ ਦੇ ਵਿੱਚ ਸਵਾਰ ਸੀ, ਆਫਰੋਡਿੰਗ ਤੇ ਗੱਡੀ ਚਲਾਈ ਜਾ ਰਹੀ ਸੀ ਤਾਂ ਇੰਨੇ ਦੇ ਵਿੱਚ ਪਾਣੀ ਸੀ, ਤਾਂ ਪਾਣੀ ਦੇ ਵਿੱਚ ਹੀ ਇਹ ਗੱਡੀ ਫਸ ਚੁੱਕੀ ਹੈ। ਤਾਂ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਕਿੰਜ ਗੱਡੀ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਖ.ਤਰ.ਨਾਕ ਸਟੰਟਬਾਜ਼ੀ ਕੀਤੀ ਜਾ ਰਹੀ ਸੀ ਤਾਂ ਗੱਡੀ ਜਿਹੜੀ ਆ ਪਾਣੀ ਦੇ ਵਿੱਚ ਫਸ ਜਾਂਦੀ ਆ। ਪੁਲ ਤੋਂ ਹੇਠਾਂ ਆਫ-ਰੋਡਿੰਗ ਤੇ ਜਿਹੜੀ ਆ ਗੱਡੀ ਚਲਾਈ ਜਾ ਰਹੀ ਸੀ, ਨੌਜਵਾਨਾਂ ਦੇ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ, ਜਿਸ ਦਾ ਖਮਿਆਜਾ ਇਹਨਾਂ ਨੌਜਵਾਨਾਂ ਨੂੰ ਬੁਰਾ ਭੁਗਤਣਾ ਪਿਆ। ਤਾਂ ਹੁਣ ਮੱਥੇ ਤੇ ਜ਼ਰੂਰ ਹੱਥ ਮਾਰਦੇ ਹੋਣਗੇ ਕਿ ਕਿੰਜ ਇਹ ਜਾਨ ਨੂੰ ਸਿਆਪਾ ਉਹਨਾਂ ਨੇ ਪਾ ਲਿਆ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ। ਪੁਲ ਦੇ ਹੇਠਾਂ ਪਾਣੀ ਦੇ ਵਿੱਚ ਇਹ ਗੱਡੀ ਫਸ ਜਾਂਦੀ ਹੈ, ਜਿਸ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ। ਵੀਡੀਓ ਤੁਹਾਡੇ ਨਾਲ ਹਿਮਾਚਲ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਸਾਧੂ ਪੁਲ ਦੇ ਹੇਠਾਂ ਇਹ ਵਾਕਿਆ ਵਾਪਰਿਆ। ਨੌਜਵਾਨ ਲਾਲ ਗੱਡੀ ਦੇ ਵਿੱਚ ਸਵਾਰ ਸੀ, ਆਫਰੋਡਿੰਗ ਤੇ ਗੱਡੀ ਚਲਾਈ ਜਾ ਰਹੀ ਸੀ ਤਾਂ ਇੰਨੇ ਦੇ ਵਿੱਚ ਪਾਣੀ ਸੀ, ਤਾਂ ਪਾਣੀ ਦੇ ਵਿੱਚ ਹੀ ਇਹ ਗੱਡੀ ਫਸ ਚੁੱਕੀ ਹੈ। ਤਾਂ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਕਿੰਜ ਗੱਡੀ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਖ.ਤਰ.ਨਾਕ ਸਟੰਟਬਾਜ਼ੀ ਕੀਤੀ ਜਾ ਰਹੀ ਸੀ ਤਾਂ ਗੱਡੀ ਜਿਹੜੀ ਆ ਪਾਣੀ ਦੇ ਵਿੱਚ ਫਸ ਜਾਂਦੀ ਆ। ਪੁਲ ਤੋਂ ਹੇਠਾਂ ਆਫ-ਰੋਡਿੰਗ ਤੇ ਜਿਹੜੀ ਆ ਗੱਡੀ ਚਲਾਈ ਜਾ ਰਹੀ ਸੀ, ਨੌਜਵਾਨਾਂ ਦੇ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ, ਜਿਸ ਦਾ ਖਮਿਆਜਾ ਇਹਨਾਂ ਨੌਜਵਾਨਾਂ ਨੂੰ ਬੁਰਾ ਭੁਗਤਣਾ ਪਿਆ। ਤਾਂ ਹੁਣ ਮੱਥੇ ਤੇ ਜ਼ਰੂਰ ਹੱਥ ਮਾਰਦੇ ਹੋਣਗੇ ਕਿ ਕਿੰਜ ਇਹ ਜਾਨ ਨੂੰ ਸਿਆਪਾ ਉਹਨਾਂ ਨੇ ਪਾ ਲਿਆ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ। ਪੁਲ ਦੇ ਹੇਠਾਂ ਪਾਣੀ ਦੇ ਵਿੱਚ ਇਹ ਗੱਡੀ ਫਸ ਜਾਂਦੀ ਹੈ, ਜਿਸ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ। ਵੀਡੀਓ ਤੁਹਾਡੇ ਨਾਲ ਹਿਮਾਚਲ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਸਾਧੂ ਪੁਲ ਦੇ ਹੇਠਾਂ ਇਹ ਵਾਕਿਆ ਵਾਪਰਿਆ। ਨੌਜਵਾਨ ਲਾਲ ਗੱਡੀ ਦੇ ਵਿੱਚ ਸਵਾਰ ਸੀ, ਆਫਰੋਡਿੰਗ ਤੇ ਗੱਡੀ ਚਲਾਈ ਜਾ ਰਹੀ ਸੀ ਤਾਂ ਇੰਨੇ ਦੇ ਵਿੱਚ ਪਾਣੀ ਸੀ, ਤਾਂ ਪਾਣੀ ਦੇ ਵਿੱਚ ਹੀ ਇਹ ਗੱਡੀ ਫਸ ਚੁੱਕੀ ਹੈ। ਤਾਂ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਕਿੰਜ ਗੱਡੀ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਖ.ਤਰ.ਨਾਕ ਸਟੰਟਬਾਜ਼ੀ ਕੀਤੀ ਜਾ ਰਹੀ ਸੀ ਤਾਂ ਗੱਡੀ ਜਿਹੜੀ ਆ ਪਾਣੀ ਦੇ ਵਿੱਚ ਫਸ ਜਾਂਦੀ ਆ। ਪੁਲ ਤੋਂ ਹੇਠਾਂ ਆਫ-ਰੋਡਿੰਗ ਤੇ ਜਿਹੜੀ ਆ ਗੱਡੀ ਚਲਾਈ ਜਾ ਰਹੀ ਸੀ, ਨੌਜਵਾਨਾਂ ਦੇ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ, ਜਿਸ ਦਾ ਖਮਿਆਜਾ ਇਹਨਾਂ ਨੌਜਵਾਨਾਂ ਨੂੰ ਬੁਰਾ ਭੁਗਤਣਾ ਪਿਆ। ਤਾਂ ਹੁਣ ਮੱਥੇ ਤੇ ਜ਼ਰੂਰ ਹੱਥ ਮਾਰਦੇ ਹੋਣਗੇ ਕਿ ਕਿੰਜ ਇਹ ਜਾਨ ਨੂੰ ਸਿਆਪਾ ਉਹਨਾਂ ਨੇ ਪਾ ਲਿਆ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ। ਪੁਲ ਦੇ ਹੇਠਾਂ ਪਾਣੀ ਦੇ ਵਿੱਚ ਇਹ ਗੱਡੀ ਫਸ ਜਾਂਦੀ ਹੈ, ਜਿਸ ਨੂੰ ਬਾਹਰ ਕੱਢਣ ਦੀ ਜੱਦੋ-ਜਹਿਦ ਕੀਤੀ ਜਾ ਰਹੀ ਹੈ। ਵੀਡੀਓ ਤੁਹਾਡੇ ਨਾਲ ਹਿਮਾਚਲ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਸਾਧੂ ਪੁਲ ਦੇ ਹੇਠਾਂ ਇਹ ਵਾਕਿਆ ਵਾਪਰਿਆ। ਨੌਜਵਾਨ ਲਾਲ ਗੱਡੀ ਦੇ ਵਿੱਚ ਸਵਾਰ ਸੀ, ਆਫਰੋਡਿੰਗ ਤੇ ਗੱਡੀ ਚਲਾਈ ਜਾ ਰਹੀ ਸੀ ਤਾਂ ਇੰਨੇ ਦੇ ਵਿੱਚ ਪਾਣੀ ਸੀ, ਤਾਂ ਪਾਣੀ ਦੇ ਵਿੱਚ ਹੀ ਇਹ ਗੱਡੀ ਫਸ ਚੁੱਕੀ ਹੈ। ਤਾਂ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਕਿੰਜ ਗੱਡੀ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਖ.ਤਰ.ਨਾਕ ਸਟੰਟਬਾਜ਼ੀ ਕੀਤੀ ਜਾ ਰਹੀ ਸੀ ਤਾਂ ਗੱਡੀ ਜਿਹੜੀ ਆ ਪਾਣੀ ਦੇ ਵਿੱਚ ਫਸ ਜਾਂਦੀ ਆ। ਪੁਲ ਤੋਂ ਹੇਠਾਂ ਆਫ-ਰੋਡਿੰਗ ਤੇ ਜਿਹੜੀ ਆ ਗੱਡੀ ਚਲਾਈ ਜਾ ਰਹੀ ਸੀ, ਨੌਜਵਾਨਾਂ ਦੇ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ, ਜਿਸ ਦਾ ਖਮਿਆਜਾ ਇਹਨਾਂ ਨੌਜਵਾਨਾਂ ਨੂੰ ਬੁਰਾ ਭੁਗਤਣਾ ਪਿਆ। ਤਾਂ ਹੁਣ ਮੱਥੇ ਤੇ ਜ਼ਰੂਰ ਹੱਥ ਮਾਰਦੇ ਹੋਣਗੇ ਕਿ ਕਿੰਜ ਇਹ ਜਾਨ ਨੂੰ ਸਿਆਪਾ ਉਹਨਾਂ ਨੇ ਪਾ ਲਿਆ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ। ਪੁਲ ਦੇ ਹੇਠਾਂ ਪਾਣੀ ਦੇ ਵਿੱਚ ਇਹ ਗੱਡੀ ਫਸ ਜਾਂਦੀ ਹੈ, ਜਿਸ ਨੂੰ ਬਾਹਰ ਕੱਢਣ ਦੀ ਜੱਦੋ-ਜਹਿਦ ਕੀਤੀ ਜਾ ਰਹੀ ਹੈ। ਵੀਡੀਓ ਤੁਹਾਡੇ ਨਾਲ ਹਿਮਾਚਲ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਸਾਧੂ ਪੁਲ ਦੇ ਹੇਠਾਂ ਇਹ ਵਾਕਿਆ ਵਾਪਰਿਆ। ਨੌਜਵਾਨ ਲਾਲ ਗੱਡੀ ਦੇ ਵਿੱਚ ਸਵਾਰ ਸੀ, ਆਫਰੋਡਿੰਗ ਤੇ ਗੱਡੀ ਚਲਾਈ ਜਾ ਰਹੀ ਸੀ ਤਾਂ ਇੰਨੇ ਦੇ ਵਿੱਚ ਪਾਣੀ ਸੀ, ਤਾਂ ਪਾਣੀ ਦੇ ਵਿੱਚ ਹੀ ਇਹ ਗੱਡੀ ਫਸ ਚੁੱਕੀ ਹੈ। ਤਾਂ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਕਿੰਜ ਗੱਡੀ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਖ.ਤਰ.ਨਾਕ ਸਟੰਟਬਾਜ਼ੀ ਕੀਤੀ ਜਾ ਰਹੀ ਸੀ ਤਾਂ ਗੱਡੀ ਜਿਹੜੀ ਆ ਪਾਣੀ ਦੇ ਵਿੱਚ ਫਸ ਜਾਂਦੀ ਆ। ਪੁਲ ਤੋਂ ਹੇਠਾਂ ਆਫ-ਰੋਡਿੰਗ ਤੇ ਜਿਹੜੀ ਆ ਗੱਡੀ ਚਲਾਈ ਜਾ ਰਹੀ ਸੀ, ਨੌਜਵਾਨਾਂ ਦੇ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ, ਜਿਸ ਦਾ ਖਮਿਆਜਾ ਇਹਨਾਂ ਨੌਜਵਾਨਾਂ ਨੂੰ ਬੁਰਾ ਭੁਗਤਣਾ ਪਿਆ। ਤਾਂ ਹੁਣ ਮੱਥੇ ਤੇ ਜ਼ਰੂਰ ਹੱਥ ਮਾਰਦੇ ਹੋਣਗੇ ਕਿ ਕਿੰਜ ਇਹ ਜਾਨ ਨੂੰ ਸਿਆਪਾ ਉਹਨਾਂ ਨੇ ਪਾ ਲਿਆ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ। ਪੁਲ ਦੇ ਹੇਠਾਂ ਪਾਣੀ ਦੇ ਵਿੱਚ ਇਹ ਗੱਡੀ ਫਸ ਜਾਂਦੀ ਹੈ, ਜਿਸ ਨੂੰ ਬਾਹਰ ਕੱਢਣ ਦੀ ਜੱਦੋ-ਜਹਿਦ ਕੀਤੀ ਜਾ ਰਹੀ ਹੈ। ਵੀਡੀਓ ਤੁਹਾਡੇ ਨਾਲ ਹਿਮਾਚਲ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਸਾਧੂ ਪੁਲ ਦੇ ਹੇਠਾਂ ਇਹ ਵਾਕਿਆ ਵਾਪਰਿਆ। ਨੌਜਵਾਨ ਲਾਲ ਗੱਡੀ ਦੇ ਵਿੱਚ ਸਵਾਰ ਸੀ, ਆਫਰੋਡਿੰਗ ਤੇ ਗੱਡੀ ਚਲਾਈ ਜਾ ਰਹੀ ਸੀ ਤਾਂ ਇੰਨੇ ਦੇ ਵਿੱਚ ਪਾਣੀ ਸੀ, ਤਾਂ ਪਾਣੀ ਦੇ ਵਿੱਚ ਹੀ ਇਹ ਗੱਡੀ ਫਸ ਚੁੱਕੀ ਹੈ। ਤਾਂ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਕਿੰਜ ਗੱਡੀ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਖ.ਤਰ.ਨਾਕ ਸਟੰਟਬਾਜ਼ੀ ਕੀਤੀ ਜਾ ਰਹੀ ਸੀ ਤਾਂ ਗੱਡੀ ਜਿਹੜੀ ਆ ਪਾਣੀ ਦੇ ਵਿੱਚ ਫਸ ਜਾਂਦੀ ਆ। ਪੁਲ ਤੋਂ ਹੇਠਾਂ ਆਫਰੋਡਿੰਗ ਤੇ ਜਿਹੜੀ ਆ ਗੱਡੀ ਚਲਾਈ ਜਾ ਰਹੀ ਸੀ, ਨੌਜਵਾਨਾਂ ਦੇ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ, ਜਿਸ ਦਾ ਖਮਿਆਜਾ ਇਹਨਾਂ ਨੌਜਵਾਨਾਂ ਨੂੰ ਬੁਰਾ ਭੁਗਤਣਾ ਪਿਆ। ਤਾਂ ਹੁਣ ਮੱਥੇ ਤੇ ਜ਼ਰੂਰ ਹੱਥ ਮਾਰਦੇ ਹੋਣਗੇ ਕਿ ਕਿੰਜ ਇਹ ਜਾਨ ਨੂੰ ਸਿਆਪਾ ਉਹਨਾਂ ਨੇ ਪਾ ਲਿਆ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ। ਪੁਲ ਦੇ ਹੇਠਾਂ ਪਾਣੀ ਦੇ ਵਿੱਚ ਇਹ ਗੱਡੀ ਫਸ ਜਾਂਦੀ ਹੈ, ਜਿਸ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ। ਵੀਡੀਓ ਤੁਹਾਡੇ ਨਾਲ ਹਿਮਾਚਲ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਸਾਧੂ ਪੁਲ ਦੇ ਹੇਠਾਂ ਇਹ ਵਾਕਿਆ ਵਾਪਰਿਆ। ਨੌਜਵਾਨ ਲਾਲ ਗੱਡੀ ਦੇ ਵਿੱਚ ਸਵਾਰ ਸੀ, ਆਫਰੋਡਿੰਗ ਤੇ ਗੱਡੀ ਚਲਾਈ ਜਾ ਰਹੀ ਸੀ ਤਾਂ ਇੰਨੇ ਦੇ ਵਿੱਚ ਪਾਣੀ ਸੀ, ਤਾਂ ਪਾਣੀ ਦੇ ਵਿੱਚ ਹੀ ਇਹ ਗੱਡੀ ਫਸ ਚੁੱਕੀ ਹੈ। ਤਾਂ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਕਿੰਜ ਗੱਡੀ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਖ.ਤਰ.ਨਾਕ ਸਟੰਟਬਾਜ਼ੀ ਕੀਤੀ ਜਾ ਰਹੀ ਸੀ ਤਾਂ ਗੱਡੀ ਜਿਹੜੀ ਆ ਪਾਣੀ ਦੇ ਵਿੱਚ ਫਸ ਜਾਂਦੀ ਆ। ਪੁਲ ਤੋਂ ਹੇਠਾਂ ਆਫਰੋਡਿੰਗ ਤੇ ਜਿਹੜੀ ਆ ਗੱਡੀ ਚਲਾਈ ਜਾ ਰਹੀ ਸੀ, ਨੌਜਵਾਨਾਂ ਦੇ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ, ਜਿਸ ਦਾ ਖਮਿਆਜਾ ਇਹਨਾਂ ਨੌਜਵਾਨਾਂ ਨੂੰ ਬੁਰਾ ਭੁਗਤਣਾ ਪਿਆ। ਤਾਂ ਹੁਣ ਮੱਥੇ ਤੇ ਜ਼ਰੂਰ ਹੱਥ ਮਾਰਦੇ ਹੋਣਗੇ ਕਿ ਕਿੰਜ ਇਹ ਜਾਨ ਨੂੰ ਸਿਆਪਾ ਉਹਨਾਂ ਨੇ ਪਾ ਲਿਆ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ। ਪੁਲ ਦੇ ਹੇਠਾਂ ਪਾਣੀ ਦੇ ਵਿੱਚ ਇਹ ਗੱਡੀ ਫਸ ਜਾਂਦੀ ਹੈ, ਜਿਸ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ। ਵੀਡੀਓ ਤੁਹਾਡੇ ਨਾਲ ਹਿਮਾਚਲ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਸਾਧੂ ਪੁਲ ਦੇ ਹੇਠਾਂ ਇਹ ਵਾਕਿਆ ਵਾਪਰਿਆ। ਨੌਜਵਾਨ ਲਾਲ ਗੱਡੀ ਦੇ ਵਿੱਚ ਸਵਾਰ ਸੀ, ਆਫਰੋਡਿੰਗ ਤੇ ਗੱਡੀ ਚਲਾਈ ਜਾ ਰਹੀ ਸੀ ਤਾਂ ਇੰਨੇ ਦੇ ਵਿੱਚ ਪਾਣੀ ਸੀ, ਤਾਂ ਪਾਣੀ ਦੇ ਵਿੱਚ ਹੀ ਇਹ ਗੱਡੀ ਫਸ ਚੁੱਕੀ ਹੈ। ਤਾਂ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਕਿੰਜ ਗੱਡੀ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਖ.ਤਰ.ਨਾਕ ਸਟੰਟਬਾਜ਼ੀ ਕੀਤੀ ਜਾ ਰਹੀ ਸੀ ਤਾਂ ਗੱਡੀ ਜਿਹੜੀ ਆ ਪਾਣੀ ਦੇ ਵਿੱਚ ਫਸ ਜਾਂਦੀ ਆ। ਪੁਲ ਤੋਂ ਹੇਠਾਂ ਆਫਰੋਡਿੰਗ ਤੇ ਜਿਹੜੀ ਆ ਗੱਡੀ ਚਲਾਈ ਜਾ ਰਹੀ ਸੀ, ਨੌਜਵਾਨਾਂ ਦੇ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ, ਜਿਸ ਦਾ ਖਮਿਆਜਾ ਇਹਨਾਂ ਨੌਜਵਾਨਾਂ ਨੂੰ ਬੁਰਾ ਭੁਗਤਣਾ ਪਿਆ। ਤਾਂ ਹੁਣ ਮੱਥੇ ਤੇ ਜ਼ਰੂਰ ਹੱਥ ਮਾਰਦੇ ਹੋਣਗੇ ਕਿ ਕਿੰਜ ਇਹ ਜਾਨ ਨੂੰ ਸਿਆਪਾ ਉਹਨਾਂ ਨੇ ਪਾ ਲਿਆ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ। ਪੁਲ ਦੇ ਹੇਠਾਂ ਪਾਣੀ ਦੇ ਵਿੱਚ ਇਹ ਗੱਡੀ ਫਸ ਜਾਂਦੀ ਹੈ, ਜਿਸ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ। ਵੀਡੀਓ ਤੁਹਾਡੇ ਨਾਲ ਹਿਮਾਚਲ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਸਾਧੂ ਪੁਲ ਦੇ ਹੇਠਾਂ ਇਹ ਵਾਕਿਆ ਵਾਪਰਿਆ। ਨੌਜਵਾਨ ਲਾਲ ਗੱਡੀ ਦੇ ਵਿੱਚ ਸਵਾਰ ਸੀ, ਆਫਰੋਡਿੰਗ ਤੇ ਗੱਡੀ ਚਲਾਈ ਜਾ ਰਹੀ ਸੀ ਤਾਂ ਇੰਨੇ ਦੇ ਵਿੱਚ ਪਾਣੀ ਸੀ, ਤਾਂ ਪਾਣੀ ਦੇ ਵਿੱਚ ਹੀ ਇਹ ਗੱਡੀ ਫਸ ਚੁੱਕੀ ਹੈ। ਤਾਂ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਕਿੰਜ ਗੱਡੀ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਖ.ਤਰ.ਨਾਕ ਸਟੰਟਬਾਜ਼ੀ ਕੀਤੀ ਜਾ ਰਹੀ ਸੀ ਤਾਂ ਗੱਡੀ ਜਿਹੜੀ ਆ ਪਾਣੀ ਦੇ ਵਿੱਚ ਫਸ ਜਾਂਦੀ ਆ। ਪੁਲ ਤੋਂ ਹੇਠਾਂ ਆਫ-ਰੋਡਿੰਗ ਤੇ ਜਿਹੜੀ ਆ ਗੱਡੀ ਚਲਾਈ ਜਾ ਰਹੀ ਸੀ, ਨੌਜਵਾਨਾਂ ਦੇ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ, ਜਿਸ ਦਾ ਖਮਿਆਜਾ ਇਹਨਾਂ ਨੌਜਵਾਨਾਂ ਨੂੰ ਬੁਰਾ ਭੁਗਤਣਾ ਪਿਆ। ਤਾਂ ਹੁਣ ਮੱਥੇ ਤੇ ਜ਼ਰੂਰ ਹੱਥ ਮਾਰਦੇ ਹੋਣਗੇ ਕਿ ਕਿੰਜ ਇਹ ਜਾਨ ਨੂੰ ਸਿਆਪਾ ਉਹਨਾਂ ਨੇ ਪਾ ਲਿਆ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ। ਪੁਲ ਦੇ ਹੇਠਾਂ ਪਾਣੀ ਦੇ ਵਿੱਚ ਇਹ ਗੱਡੀ ਫਸ ਜਾਂਦੀ ਹੈ, ਜਿਸ ਨੂੰ ਬਾਹਰ ਕੱਢਣ ਦੀ ਜੱਦੋ-ਜਹਿਦ ਕੀਤੀ ਜਾ ਰਹੀ ਹੈ। ਵੀਡੀਓ ਤੁਹਾਡੇ ਨਾਲ ਹਿਮਾਚਲ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਸਾਧੂ ਪੁਲ ਦੇ ਹੇਠਾਂ ਇਹ ਵਾਕਿਆ ਵਾਪਰਿਆ। ਨੌਜਵਾਨ ਲਾਲ ਗੱਡੀ ਦੇ ਵਿੱਚ ਸਵਾਰ ਸੀ, ਆਫਰੋਡਿੰਗ ਤੇ ਗੱਡੀ ਚਲਾਈ ਜਾ ਰਹੀ ਸੀ ਤਾਂ ਇੰਨੇ ਦੇ ਵਿੱਚ ਪਾਣੀ ਸੀ, ਤਾਂ ਪਾਣੀ ਦੇ ਵਿੱਚ ਹੀ ਇਹ ਗੱਡੀ ਫਸ ਚੁੱਕੀ ਹੈ। ਤਾਂ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਕਿੰਜ ਗੱਡੀ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾ ਰਹੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਖ.ਤਰ.ਨਾਕ ਸਟੰਟਬਾਜ਼ੀ ਕੀਤੀ ਜਾ ਰਹੀ ਸੀ ਤਾਂ ਗੱਡੀ ਜਿਹੜੀ ਆ ਪਾਣੀ ਦੇ ਵਿੱਚ ਫਸ ਜਾਂਦੀ ਆ। ਪੁਲ ਤੋਂ ਹੇਠਾਂ ਆਫ-ਰੋਡਿੰਗ ਤੇ ਜਿਹੜੀ ਆ ਗੱਡੀ ਚਲਾਈ ਜਾ ਰਹੀ ਸੀ, ਨੌਜਵਾਨਾਂ ਦੇ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ, ਜਿਸ ਦਾ ਖਮਿਆਜਾ ਇਹਨਾਂ ਨੌਜਵਾਨਾਂ ਨੂੰ ਬੁਰਾ ਭੁਗਤਣਾ ਪਿਆ। ਤਾਂ ਹੁਣ ਮੱਥੇ ਤੇ ਜ਼ਰੂਰ ਹੱਥ ਮਾਰਦੇ ਹੋਣਗੇ ਕਿ ਕਿੰਜ ਇਹ ਜਾਨ ਨੂੰ ਸਿਆਪਾ ਉਹਨਾਂ ਨੇ ਪਾ ਲਿਆ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ। ਪੁਲ ਦੇ ਹੇਠਾਂ ਪਾਣੀ ਦੇ ਵਿੱਚ ਇਹ ਗੱਡੀ ਫਸ ਜਾਂਦੀ ਹੈ, ਜਿਸ ਨੂੰ ਬਾਹਰ ਕੱਢਣ ਦੀ ਜੱਦੋ-ਜਹਿਦ ਕੀਤੀ ਜਾ ਰਹੀ ਹੈ। ਵੀਡੀਓ ਤੁਹਾਡੇ ਨਾਲ ਹਿਮਾਚਲ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਸਾਧੂ ਪੁਲ ਦੇ ਹੇਠਾਂ ਇਹ ਵਾਕਿਆ ਵਾਪਰਿਆ। ਨੌਜਵਾਨ ਲਾਲ ਗੱਡੀ ਦੇ ਵਿੱਚ ਸਵਾਰ ਸੀ, ਆਫਰੋਡਿੰਗ ਤੇ ਗੱਡੀ ਚਲਾਈ ਜਾ ਰਹੀ ਸੀ ਤਾਂ ਇੰਨੇ ਦੇ ਵਿੱਚ ਪਾਣੀ ਸੀ, ਤਾਂ ਪਾਣੀ ਦੇ ਵਿੱਚ ਹੀ ਇਹ ਗੱਡੀ ਫਸ ਚੁੱਕੀ ਹੈ। ਤਾਂ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਕਿੰਜ ਗੱਡੀ ਨੂੰ ਬਾਹਰ ਕੱਢਣ ਦੀ ਜੱਦੋ-ਜਹਿਦ ਕੀਤੀ ਜਾ ਰਹੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਖ.ਤਰ.ਨਾਕ ਸਟੰਟਬਾਜ਼ੀ ਕੀਤੀ ਜਾ ਰਹੀ ਸੀ ਤਾਂ ਗੱਡੀ ਜਿਹੜੀ ਆ ਪਾਣੀ ਦੇ ਵਿੱਚ ਫਸ ਜਾਂਦੀ ਆ। ਪੁਲ ਤੋਂ ਹੇਠਾਂ ਆਫ-ਰੋਡਿੰਗ ਤੇ ਜਿਹੜੀ ਆ ਗੱਡੀ ਚਲਾਈ ਜਾ ਰਹੀ ਸੀ, ਨੌਜਵਾਨਾਂ ਦੇ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ, ਜਿਸ ਦਾ ਖਮਿਆਜਾ ਇਹਨਾਂ ਨੌਜਵਾਨਾਂ ਨੂੰ ਬੁਰਾ ਭੁਗਤਣਾ ਪਿਆ। ਤਾਂ ਹੁਣ ਮੱਥੇ ਤੇ ਜ਼ਰੂਰ ਹੱਥ ਮਾਰਦੇ ਹੋਣਗੇ ਕਿ ਕਿੰਜ ਇਹ ਜਾਨ ਨੂੰ ਸਿਆਪਾ ਉਹਨਾਂ ਨੇ ਪਾ ਲਿਆ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ। ਪੁਲ ਦੇ ਹੇਠਾਂ ਪਾਣੀ ਦੇ ਵਿੱਚ ਇਹ ਗੱਡੀ ਫਸ ਜਾਂਦੀ ਹੈ, ਜਿਸ ਨੂੰ ਬਾਹਰ ਕੱਢਣ ਦੀ ਜੱਦੋ-ਜਹਿਦ ਕੀਤੀ ਜਾ ਰਹੀ ਹੈ। ਵੀਡੀਓ ਤੁਹਾਡੇ ਨਾਲ ਹਿਮਾਚਲ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਸਾਧੂ ਪੁਲ ਦੇ ਹੇਠਾਂ ਇਹ ਵਾਕਿਆ ਵਾਪਰਿਆ। ਨੌਜਵਾਨ ਲਾਲ ਗੱਡੀ ਦੇ ਵਿੱਚ ਸਵਾਰ ਸੀ, ਆਫਰੋਡਿੰਗ ਤੇ ਗੱਡੀ ਚਲਾਈ ਜਾ ਰਹੀ ਸੀ ਤਾਂ ਇੰਨੇ ਦੇ ਵਿੱਚ ਪਾਣੀ ਸੀ, ਤਾਂ ਪਾਣੀ ਦੇ ਵਿੱਚ ਹੀ ਇਹ ਗੱਡੀ ਫਸ ਚੁੱਕੀ ਹੈ। ਤਾਂ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਕਿੰਜ ਗੱਡੀ ਨੂੰ ਬਾਹਰ ਕੱਢਣ ਦੀ ਜੱਦੋ-ਜਹਿਦ ਕੀਤੀ ਜਾ ਰਹੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਖਤਰਨਾਕ ਸਟੰਟਬਾਜ਼ੀ ਕੀਤੀ ਜਾ ਰਹੀ ਸੀ ਤਾਂ ਗੱਡੀ ਜਿਹੜੀ ਆ ਪਾਣੀ ਦੇ ਵਿੱਚ ਫਸ ਜਾਂਦੀ ਆ। ਪੁਲ ਤੋਂ ਹੇਠਾਂ ਆਫਰੋਡਿੰਗ ਤੇ ਜਿਹੜੀ ਆ ਗੱਡੀ ਚਲਾਈ ਜਾ ਰਹੀ ਸੀ, ਨੌਜਵਾਨਾਂ ਦੇ ਵੱਲੋਂ ਹੜਕੰਪ ਮਚਾਇਆ ਜਾ ਰਿਹਾ ਸੀ, ਜਿਸ ਦਾ ਖਮਿਆਜਾ ਇਹਨਾਂ ਨੌਜਵਾਨਾਂ ਨੂੰ ਬੁਰਾ ਭੁਗਤਣਾ ਪਿਆ। ਤਾਂ ਹੁਣ ਮੱਥੇ ਤੇ ਜ਼ਰੂਰ ਹੱਥ ਮਾਰਦੇ ਹੋਣਗੇ ਕਿ ਕਿੰਜ ਇਹ ਜਾਨ ਨੂੰ ਸਿਆਪਾ ਉਹਨਾਂ ਨੇ ਪਾ।